ਸਾਥੀਓ, ਭਗਵੰਤ ਮਾਨ ਦੀ ਸਰਕਾਰ ਨੇ ਆਪਦਾ ਅਸਲੀ ਰੰਗ ਦਿਖਾਈ ਦਿੱਤਾ ਹੈ, ਦੱਸ ਦਿੱਤਾ ਕਿ ਅਸੀਂ ਰਾਜੇ ਹਾਂ। ਤੁਹਾਨੂੰ ਅਧਿਕਾਰ ਹੈ, ਤੁਸੀਂ ਧਰਨੇ ਮੁਜ਼ਾਹਰੇ ਕਰ ਸਕਦੇ ਹੋ, ਪਰ ਧਰਨੇ ਮੁਜ਼ਾਹਰੇ ਤੁਸੀਂ ਫੇਰ ਹੀ ਕਰ ਸਕਦੇ ਹੋ ਜੇ ਮਾਨ ਸਰਕਾਰ ਤੁਹਾਡੇ ਤੇ ਇਸ ਗੱਲ ਤੇ ਸਹਿਮਤੀ ਦਿੰਦੀ ਹੈ ਤਾਂ। ਆਖਰ ਮਾਨ ਸਰਕਾਰ ਨੇ ਇਹ ਸਹਿਮਤੀ ਦੇ ਕੇ ਸਾਡੇ ਤੋਂ ਫਿਰ ਖੋਹ ਲਈ। ਦੋਸ਼ੀ ਕਿਸਾਨਾਂ ਨੂੰ ਠਹਿਰਾਇਆ ਜਾ ਰਿਹਾ ਹੈ ਕਿ ਨਾਲੇ ਗੱਲਬਾਤ ਕਰਦੇ ਨੇ, ਨਾਲੇ ਮੋਰਚੇ ਲਾਉਂਦੇ ਨੇ। ਪਹਿਲੀ ਗੱਲ ਤਾਂ ਇਹ, ਅਸੀਂ ਮਾਨ ਸਾਹਿਬ ਨੂੰ ਪੁੱਛਦੇ ਹਾਂ ਕਿ ਗੱਲਬਾਤ ਤੁਸੀਂ ਪੂਰੀ ਕਰਕੇ ਫੇਰ ਹੀ ਸਾਨੂੰ ਪੁੱਛਿਆ ਸੀ ਕਿ ਪੰਜ ਵਾਲੇ ਪ੍ਰੋਗਰਾਮ ਦਾ ਕੀ ਕਰੋਗੇ, ਜਾਂ ਅੱਧੀਆਂ ਗੱਲਾਂ ਕਰਕੇ ਵੀ ਉਹਨਾਂ ਤੋਂ ਕਰਜ਼ੇ ਵਾਲੇ ਮੁੱਦੇ ਤੇ ਤੁਸੀਂ ਵਨ ਟਾਈਮ ਸੈਟਲਮੈਂਟ ਵਾਸਤੇ ਵੀ ਤਿਆਰ ਨਹੀਂ ਹੋਏ, ਉਹ ਵੀ ਤੁਸੀਂ ਬੇਬਸੀ ਦਿਖਾਤੀ ਤੇ ਫਿਰ ਕਹਿੰਦੇ ਹੋ ਵੀ ਗੱਲਬਾਤ ਤਾਂ ਕਰ ਰਹੇ ਹਾਂ। ਸੰਨ 2023 ਦੀਆਂ ਮੰਨੀਆਂ ਹੋਈਆਂ ਮੰਗਾਂ ਚੋਂ ਕੋਈ ਮੰਗ ਤੁਸੀਂ ਇੰਪਲੀਮੈਂਟ ਵੀ ਨਹੀਂ ਕੀਤੀ, ਫਿਰ ਕਹਿੰਦੇ ਹੋ ਗੱਲਬਾਤ ਅਸੀਂ ਕਰ ਰਹੇ ਹਾਂ। ਇਸ ਕਰਕੇ ਤੁਸੀਂ ਮੰਨਿਓ ਪ੍ਰੈਸ ਦੇ ਵਿੱਚ ਕਿ ਹਾਂ, ਮੈਂ ਉੱਠ ਕੇ ਆਇਆ। ਤੁਹਾਡੇ ਉੱਠ ਕੇ ਜਾਣ ਤੇ ਸਾਨੂੰ ਐ ਬੜਾ ਇਤਰਾਜ਼ ਨਹੀਂ ਸੀ। ਜੇ ਤੁਸੀਂ ਅੱਖ ਦੇ ਇਲਾਜ ਦੀ ਖਾਤਰ ਕਿਸੇ ਡਾਕਟਰ ਕੋਲੇ ਤੁਹਾਡੀ ਅਪਾਇੰਟਮੈਂਟ ਸੀ, ਉਹ ਤੇ ਸਾਨੂੰ ਇਤਰਾਜ਼ ਨਹੀਂ ਸੀ। ਤੁਸੀਂ ਜੇ ਧਰਨਾ ਲਾਓਗੇ ਤਾਂ ਗੱਲਬਾਤ ਦੀ ਕੋਈ ਤੁਕ ਨਹੀਂ। ਇਸ ਗੱਲ ਤੇ ਸਾਨੂੰ ਵੱਡਾ ਇਤਰਾਜ਼ ਹੈ, ਅੱਜ ਵੀ ਇਤਰਾਜ਼ ਹੈ। ਮੈਂ ਮੇਰੀ ਨਰਮਾਈ ਦਾ ਨਜਾਇਜ਼ ਫਾਇਦਾ ਉਠਾਉਂਦੇ ਹੋ। ਮੈਂ ਕੀ ਕਰ ਸਕਦਾ, ਮੈਂ ਦਿਖਾ ਸਕਦਾ, ਤੁਸੀਂ ਦਿਖਾਇਆ। ਤੁਸੀਂ ਸੈਂਕੜੇ ਕਿਸਾਨ ਫੜ ਕੇ ਜੇਲ੍ਹਾਂ 'ਚ ਬੰਦ ਕਰਤੇ, ਸਾਨੂੰ ਘਰਾਂ 'ਚੋਂ ਬਾਹਰ ਨਿਕਲਣਾ ਮੁਸ਼ਕਿਲ ਕੀਤਾ ਹੋਇਆ। ਚੰਡੀਗੜ੍ਹ ਜਾਣ ਤੇ ਤੁਸੀਂ ਪਾਬੰਦੀ ਲਾਤੀ। ਕੀ ਚੰਡੀਗੜ੍ਹ ਪੰਜਾਬ ਸਰਕਾਰ ਦੇ ਮੁੱਦਿਆਂ ਤੇ ਜਾਇਆ ਜਾਂਦਾ ਹੈ? ਕੇਂਦਰ ਦੀਆਂ ਮੰਗਾਂ ਤੇ ਅਸੀਂ 26 ਨਵੰਬਰ 2023 ਦੇ ਵਿੱਚ 3 ਦਿਨ ਚੰਡੀਗੜ੍ਹ ਬਹਿ ਕੇ ਆਏ ਹਾਂ। ਆਲ ਇੰਡੀਆ ਸੰਯੁਕਤ ਮੋਰਚੇ ਦੇ ਪ੍ਰੋਗਰਾਮ ਤੇ ਅਸੀਂ ਚੰਡੀਗੜ੍ਹ ਬਹਿ ਕੇ ਆਏ ਹਾਂ। ਕੀ ਕੇਂਦਰ ਸਰਕਾਰ ਦੀਆਂ ਮੰਗਾਂ ਤੇ ਸਾਡਾ ਇਹ ਪ੍ਰੋਗਰਾਮ ਨਹੀਂ ਸੀ? ਜਿਹੜੀਆਂ ਮੰਗਾਂ ਤੁਸੀਂ ਕਹਿ ਰਹੇ ਹੋ ਵੀ ਇਹ ਮੰਗਾਂ ਦੇ ਵਿੱਚ ਕੇਂਦਰ ਵਾਲੀਆਂ ਮੰਗਾਂ ਦਾ ਮੈਂ ਕੀ ਕਰਾਂ, 18 ਮੰਗਾਂ ਦੇ ਵਿੱਚ ਇੱਕ ਵੀ ਮੰਗ ਤੁਸੀਂ ਇਹ ਦਿਖਾ ਦਿਓ ਜਿਹੜੀ ਕੇਂਦਰ ਨਾਲ ਜੁੜਵੀਂ ਹੋਵੇ। ਤੁਸੀਂ ਕੌਮੀ ਖੇਤੀ ਨੀਤੀ ਰੱਦ ਕੀਤਾ, ਪਹਿਲੇ ਪੇਜ ਤੇ ਅਸੀਂ ਤੁਹਾਡਾ ਧੰਨਵਾਦ ਕੀਤਾ। ਖੇਤੀ ਨੀਤੀ ਲਾਗੂ ਕਰਨ ਵਾਸਤੇ ਤੁਸੀਂ 20 ਮਾਰਚ ਦਾ ਸਮਾਂ ਹੋਰ ਮੰਗ ਲਿਆ, ਤੁਹਾਨੂੰ ਦਿੱਤਾ ਉਹ ਸਮਾਂ। ਜ਼ਮੀਨਾਂ ਵਾਲੀ ਮੰਗ ਤੇ ਤੁਸੀਂ ਗੋਲਮੋਲ ਕਰਕੇ, ਮੁਜ਼ਾਹਰਿਆਂ ਦੇ ਅਧਿਕਾਰ ਹੱਕ ਦੇ ਬਾਤ ਕਰਨ ਨੂੰ ਮਾਲਕੀ ਹੱਕ ਤੇ ਤੁਸੀਂ ਗੋਲਮੋਲ ਕਰਕੇ, ਪੰਜ ਫਸਲਾਂ ਦੀ ਐਮਐਸਪੀ ਤੇ ਤੁਸੀਂ ਕੋਈ ਲੜ ਨਹੀਂ ਫੜਾਇਆ। ਸਹਿਕਾਰੀ ਕਮੇਟੀਆਂ ਦੀ ਮੈਂਬਰਸ਼ਿਪ ਲੈਣ ਤੇ ਤੁਸੀਂ ਕੋਈ ਗੱਲ ਨਹੀਂ ਕੀਤੀ। ਯਾਨੀ ਬਹੁਤ ਸਾਰੀਆਂ ਗੱਲਾਂ ਨੂੰ ਤੁਸੀਂ ਟਾਲ ਮਟੋਲ ਵਾਲੇ ਪਾਸੇ ਹੀ ਪਾਉਂਦੇ ਰਹੇ ਹੋ। ਪਾਣੀਆਂ ਦੀ ਸਾਂਭ ਸੰਭਾਲ ਤੇ ਤੁਸੀਂ ਬਰਸਾਤੀ ਪਾਣੀ ਦੇ ਸਾਂਭ ਸੰਭਾਲ ਤੇ ਕੋਈ ਪੋਜੀਸ਼ਨ ਨਹੀਂ ਦਿੱਤੀ। ਗੰਦੇ ਪਾਣੀ ਨੂੰ, ਪ੍ਰਦੂਸ਼ਣ ਨੂੰ ਤੁਸੀਂ ਨਹਿਰੀ ਪਾਣੀ ਦੇ ਕਿੰਨੇ ਕੁ ਪ੍ਰਬੰਧ ਕੀਤੇ ਨੇ, ਉਹਦੇ ਵਿੱਚ ਥੋੜੀ ਬਹੁਤੀ ਗੱਲ ਤੁਸੀਂ ਪੋਜ਼ਿਟਿਵ ਕੀਤੀ ਹੈ, ਪਰ ਜਿਹੜੀ ਅਸੀਂ ਕਿਹਾ ਵੀ ਨਹਿਰਾਂ ਦੇ ਪਾਣੀ ਦੇ ਹੇਠਾਂ ਤੁਸੀਂ ਵੱਡਾ ਮੈਟ ਨਾ ਵਿਛਾਓ, ਉਹਦੇ ਤੇ ਤੁਸੀਂ ਕੋਈ ਸੰਖੇਪ ਵਿਆਖਿਆ ਨਹੀਂ ਦਿੱਤੀ। 18 ਮੰਗਾਂ ਚੋਂ 9 ਮੰਗਾਂ ਤੇ ਚਰਚਾ ਹੋਈ ਹੈ ਤੇ 9 ਮੰਗਾਂ ਦੇ ਵਿੱਚ ਤੁਸੀਂ 2 ਘੰਟੇ ਆਪਣੇ ਲਾਗੇ। ਕੀ ਮੰਤਰੀ, ਮੁੱਖ ਮੰਤਰੀ ਸਾਹਿਬ, ਤੁਸੀਂ ਬੈਠਣ ਤੋਂ ਪਹਿਲਾਂ ਅਸੀਂ ਤੁਹਾਨੂੰ ਪੁੱਛਿਆ ਨਹੀਂ ਸੀ ਵੀ ਤੁਹਾਡੇ ਕੋਲੇ ਸਮਾਂ ਕਿੰਨਾ? ਜੇ ਤੁਹਾਡੇ 2 ਹੀ ਘੰਟੇ ਸੀਗੇ ਤਾਂ ਅਸੀਂ 2 ਘੰਟੇ ਲਾਉਂਦੇ, ਪਰ ਤੁਸੀਂ 2 ਘੰਟਿਆਂ ਤੋਂ ਬਾਅਦ ਅੱਖ ਦੀ ਟ੍ਰੀਟਮੈਂਟ ਕਰਵਾਉਣਾ ਸੀ, ਕੋਈ ਗੱਲ ਨਹੀਂ, ਜਾ ਸਕਦੇ ਸੀ, ਪਰ ਬਾਕੀ ਮੰਤਰੀ ਤਾਂ ਬਹਿ ਸਕਦੇ ਸੀ ਨਾ। ਪੂਰੀਆਂ ਮੰਗਾਂ ਤੋਂ ਚਰਚਾ ਹੋਣ ਤੋਂ ਬਾਅਦ ਹੀ ਤੁਹਾਡਾ ਸਵਾਲ ਬਣਦਾ ਸੀ ਵੀ ਦੱਸੋ ਪੰਜ ਵਾਲੇ ਧਰਨੇ ਦਾ ਕੀ ਕਰਦੇ ਹੋ? ਅੱਧ ਵੱਟੇ ਹੀ ਪੁੱਛਣਾ ਤੇ ਇਸ ਰੌਂਚ ਪੁੱਛਣਾ ਤੇ ਇਹ ਕਹਿ ਕੇ ਉੱਠਣਾ ਵੀ ਜੇ ਧਰਨਾ ਲਾਓਗੇ ਤਾਂ ਮੈਂ ਪਹਿਲੀਆਂ ਮੰਗਾਂ ਵੀ ਕੋਈ ਤੁਹਾਡੀਆਂ ਪ੍ਰਵਾਨ ਨਹੀਂ ਕਰਦਾ, ਇਹ ਰਾਜਾਸ਼ਾਹੀ ਫਰਮਾਨ ਨਹੀਂ। ਤੁਹਾਨੂੰ ਲੋਕਾਂ ਨੇ ਚੁਣਿਆ, ਵੱਧ ਲੋਕਾਂ ਨੇ ਵੋਟਾਂ ਪਾ ਕੇ ਤੁਹਾਨੂੰ ਮੁੱਖ ਮੰਤਰੀ ਜੀ ਬਣਾਇਆ। ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਤਾਂ ਕਰਦੇ ਹਾਂ, ਤੁਹਾਡੇ ਨਾਲੋਂ ਘੱਟ ਨਹੀਂ ਕਰਦੇ ਹੋਵਾਂਗੇ। ਇਸ ਕਰਕੇ ਤੁਸੀਂ ਗੁੱਸਾ ਤੁਹਾਨੂੰ ਇਸ ਕਰਕੇ ਆਇਆ ਕਿ ਤੁਸੀਂ ਸਾਡੇ ਨਾਲੋਂ ਵੱਡੇ ਅਹੁਦੇ ਤੇ ਹੋ, ਤੁਹਾਡੇ ਕੋਲ ਤਾਕਤ। ਸਾਨੂੰ ਗੁੱਸਾ ਨਹੀਂ ਆਇਆ। ਸਾਡੇ ਸੈਂਕੜੇ ਬੰਦੇ ਫੜ ਕੇ ਬੇਦੋਸ਼ੇ ਜੇਲ੍ਹਾਂ 'ਚ ਬੰਦ ਕਰਤੇ। ਸਾਨੂੰ ਦੋਸ਼ੀ ਠਹਿਰਾਇਆ ਜਾ ਰਿਹਾ ਹੈ ਕਿ ਤੁਸੀਂ ਸੜਕਾਂ ਰੋਕਦੇ ਹੋ। ਦੇਖ ਲਓ ਨਾ ਮੁੱਖ ਮੰਤਰੀ ਜੀ, ਸੜਕਾਂ ਕਿਹਨੇ ਰੋਕੀਆਂ ਹੋਈਆਂ ਨੇ?
ਕਿੰਨੇ ਨਾਕੇ ਨੇ ਤੁਹਾਡੇ ਸੜਕਾਂ ਤੇ? ਅੱਜ ਦਾ ਅਮਲ ਦੱਸ ਦੂਗਾ ਤੁਹਾਨੂੰ ਵੀ ਸੜਕਾਂ ਤੁਸੀਂ ਰੋਕੀਆਂ ਨੇ ਕਿ ਅਸੀਂ ਰੋਕੀਆਂ ਨੇ। 2022 ਤੋਂ ਲੈ ਕੇ ਹੁਣ ਤੱਕ ਤੁਸੀਂ ਦੱਸ ਦਿਓ ਵੀ ਅਸੀਂ ਕਿੰਨਿਆਂ ਸੜਕਾਂ ਤੇ ਬੈਠੇ ਹਾਂ। ਤੁਸੀਂ ਝੋਨਾ ਰੋਲਿਆ, ਮਹੀਨਾ ਅਸੀਂ ਟੋਲ ਪਲਾਜ਼ੇ ਫ੍ਰੀ ਕੀਤੇ, ਪਾਸੇ ਹੋ ਕੇ ਬੈਠੇ। ਤੁਹਾਡੇ ਮੰਤਰੀਆਂ ਦੇ ਘਰਾਂ ਮੂਹਰੇ ਬੈਠੇ, ਤੁਹਾਡੇ ਐਮਐਲਏ ਦੇ ਘਰਾਂ ਮੂਹਰੇ ਬੈਠੇ, ਬੀਜੇਪੀ ਦੇ ਘਰਾਂ ਮੂਹਰੇ ਬੈਠੇ। ਦੱਸ ਦਿਓ ਕਿਹੜੀਆਂ ਸੜਕਾਂ ਰੋਕੀਆਂ ਸੀ? ਅੱਜ ਵੀ ਤਾਂ ਅਸੀਂ 34 ਗਰਾਊਂਡ 'ਚ ਜਾ ਰਹੇ ਸੀ। ਤੁਹਾਡੇ ਕੋਲੋਂ ਦੁਸਹਿਰਾ ਗਰਾਊਂਡ ਹੀ ਮੰਗਿਆ ਸੀ ਨਾ ਜੀ, ਹੋਰ ਤਾਂ ਸਾਡੀ ਕੋਈ ਵਧੀਕੀ ਨਹੀਂ ਸੀ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਹਾਨੂੰ ਜਨਤਾ ਦਾ ਖਿਆਲ ਰੱਖਣਾ ਚਾਹੀਦਾ। ਠੀਕ ਹੈ, ਤੁਸੀਂ ਨਹੀਂ ਜਾਣ ਦਿੰਦੇ, ਕੋਈ ਗੱਲ ਨਹੀਂ, ਪਹਿਲਾਂ ਜਿੰਨਾ ਸੁੱਟੇ ਨੇ ਹੋਰ ਸੁੱਟ ਦਿਓ। ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਾਂਗੇ। ਤੁਹਾਡੇ ਨਾਲ ਤਾਂ ਸਿਰਫ ਇੰਨੀ ਗੱਲ ਹੀ ਹੈ। ਤੇ ਸਾਥੀਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਬਾਹਰ ਸੜਕਾਂ ਤੇ ਨਿਕਲੋ। ਤੁਹਾਡਾ ਧੰਨਵਾਦ।